ਜਿਹੜੇ ਜਿਹੜੇ ਕਿਸਾਨਾਂ ਨੂੰ shambhu border ਲਿਆ ਕੇ ਕੁੱਟ ਰਹੇ ਨੇ, ਉੱਥੇ ਇਹਨਾਂ ਦੀ ਪੁਲਿਸ ਖੜੀ ਹੈ। ਇਹ ਲੋਕਾਂ ਨੂੰ ਮਰਾ ਰਹੇ ਨੇ, ਇਹਨਾਂ ਕੋਲ ਕੋਈ ਜਵਾਬ ਨਹੀਂ ਹੈ। ਇਹ ਜਵਾਬ ਦਾ ਭੱਜ ਰਹੇ ਨੇ। ਜਵਾਬ ਕਰੋ, ਗੱਲਬਾਤ ਕਰੋ।
ਮੇਰੀ ਗੱਲ ਸੁਣ, ਮੈਂ ਇੱਕ ਮੇਰੀ ਇੱਕ ਪਹਿਲਾਂ ਮੇਰੀ ਖਾਲਸਾ ਜੀ ਗੱਲ ਸੁਣ ਲਓ।
ਹਾਂ, ਐਨਐਸ ਐਨਐਸ ਐਨਐਸਏ ਬਾਰੇ ਗੱਲ।
ਪਹਿਲਾਂ ਮੇਰੀ ਖਾਲਸਾ ਜੀ ਮੇਰੀ ਗੱਲ ਸੁਣ।
shambhu border ਤੇ ਕਿਸਾਨਾਂ ਉੱਪਰ ਹੋ ਰਹੇ ਹਮਲਿਆਂ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦਾ ਵਿਰੋਧ ਹੋਣ ਲੱਗਿਆ ਹੈ। ਕੈਬਨਿਟ ਮੰਤਰੀ ਹਰਜੋਤ ਬੈਂਸ ਦਾ ਕੁਝ ਨੌਜਵਾਨਾਂ ਨੇ ਜੰਮ ਕੇ ਵਿਰੋਧ ਕੀਤਾ ਹੈ ਅਤੇ ਉਹਨਾਂ ਤੋਂ shambhu border ਤੇ ਕਿਸਾਨਾਂ ਨਾਲ ਹੁੰਦੇ ਸਲੂਕ ਅਤੇ ਪੰਜਾਬੀ ਨੌਜਵਾਨਾਂ ਤੇ ਲਾਏ ਗਏ ਐਨਐਸਏ ਨੂੰ ਲੈ ਕੇ ਤਿੱਖੇ ਸਵਾਲ ਪੁੱਛੇ ਨੇ।
ਜਿਹੜੇ ਜਿਹੜੇ ਕਿਸਾਨਾਂ ਨੂੰ shambhu border ਲਿਆ ਕੇ ਕੁੱਟ ਰਹੇ ਨੇ, ਉੱਥੇ ਇਹਨਾਂ ਦੀ ਪੁਲਿਸ ਖੜੀ ਹੈ। ਇਹ ਲੋਕਾਂ ਨੂੰ ਮਰਾ ਰਹੇ ਨੇ, ਇਹਨਾਂ ਕੋਲ ਕੋਈ ਜਵਾਬ ਨਹੀਂ ਹੈ। ਇਹ ਜਵਾਬ ਦਾ ਭੱਜ ਰਹੇ ਨੇ। ਜਵਾਬ ਕਰੋ, ਗੱਲਬਾਤ ਕਰੋ।
ਮੇਰੀ ਗੱਲ ਸੁਣ, ਮੈਂ ਇੱਕ ਮੇਰੀ ਇੱਕ ਪਹਿਲਾਂ ਮੇਰੀ ਖਾਲਸਾ ਜੀ ਗੱਲ ਸੁਣ ਲਓ।
ਹਾਂ, ਐਨਐਸ ਐਨਐਸ ਐਨਐਸਏ ਬਾਰੇ ਗੱਲ।
ਪਹਿਲਾਂ ਮੇਰੀ ਖਾਲਸਾ ਜੀ ਮੇਰੀ ਗੱਲ ਸੁਣ ਲਓ।
ਹਾਂਜੀ,
ਮੈਂ ਇੱਥੇ ਗੁਰੂ ਘਰ ਨਤਮਸਤਕ ਹੋਣ ਆਇਆ।
ਹਾਂ, ਇਹ ਗੁਰੂ,
ਮੇਰਾ ਗੁਰੂ, ਮੇਰਾ ਦਸ਼ਮੇਸ਼ ਗੁਰੂ ਹੈ, ਇਹ ਸਾਡੀ ਧਰਤੀ ਹੈ।
ਹਾਂ, ਫਿਰ ਗੱਲਬਾਤ ਕਰੋ।
ਜੇ ਨਹੀਂ ਗੱਲਬਾਤ ਕਰਨੀ ਹੈ, ਮੈਨੂੰ ਪਹਿਲਾਂ ਮੱਥਾ, ਤੂੰ ਉੱਥੇ ਆ ਜਿੱਥੇ ਆ, ਇੱਥੇ ਕਿਉਂ ਨਹੀਂ?
ਕੋਈ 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 ਪੰਜਾਬ ਨਾ ਇੱਥੇ ਗੱਲ ਕਰ
ਬਾਕੀ ਵੀ ਆ ਸਾਡੇ ਪਿੰਡ ਲੰਗਰ ਨੂੰ ਤੂੰ ਡਿਸਟਰਬ ਕਰਦਾ ਆ।
ਨਾ। ਐਨਐਸਏ ਤੁਸੀਂ ਐਨਐਸਏ ਲਾਈ ਹੈ ਤੁਸੀਂ?
ਮੈਂ ਲਾਈ ਐਨਐਸਏ?
ਤੁਹਾਡੀ ਸਰਕਾਰ ਨੇ ਲਾਈ?
ਐਨਐਸਏ ਭਾਰਤ ਸਰਕਾਰ ਲਾਉਂਦੀ ਹੈ, ਐਵੇਂ ਲਾਈ?
ਤੁਹਾਡੀ ਸਰਕਾਰ ਨੇ ਲਾਈ, ਨਾਲ ਆ ਕੇ ਲਾਈ ਹੈ।
ਜਿੱਥੇ ਆ ਉੱਥੇ ਕਰ ਯਾਰ ਜਾ ਕੇ ਗੱਲ।
ਗੁਰੂ ਘਰ ਚ ਕਹੋ, ਬੋਲੋ। ਉਹ ਗੁਰੂ ਸਾਹਿਬ ਨੂੰ ਹਾਜ਼ਰ ਨਾਲ ਜਾ ਕੇ ਬੋਲੋ, ਤੁਸੀਂ ਨਹੀਂ ਲਾਈ।
ਇੱਥੇ ਗੁਰੂ ਘਰ ਚ ਕਿਉਂ?
ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲੋ ਵੀ ਨਹੀਂ ਲਾਈ ਤੁਸੀਂ।
ਅਸੀਂ ਮੱਥਾ ਟੇਕ ਮੱਥਾ ਟੇਕਣ ਆਏ ਯਾਰ।
ਉਹ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲ ਦੋ। ਉਹ ਗੁਰੂ ਗੋਬਿੰਦ ਸਿੰਘ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲਦੇ, ਤੁਸੀਂ ਨਹੀਂ ਲਾਈ ਐਨਐਸਏ। ਉਹ ਮੈਂ ਮੈਂ ਕਹਿੰਦਾ ਟੇਕੋ ਥੋੜਾ, ਗੁਰੂ ਘਰ ਹੈ, ਪਰ ਸਿੱਖਾਂ ਨਾਲ ਜ਼ੁਲਮ ਕਿਉਂ ਕਰਦੇ ਤੁਸੀਂ ਇਹ? ਉਹ ਯਾਰ, ਅਸੀਂ ਤਾਂ ਲੋਕ ਹੀ ਰਹੇ, ਗੁਰੂ ਘਰ ਤਾਂ ਉੱਧਰ ਹੈ ਯਾਰ। ਅਸੀਂ ਐਨਐਸਏ ਸਰਕਾਰ ਲਾਊਗੇ ਕਿ ਤੁਸੀਂ ਲਾਉਂਗੇ? ਤੁਸੀਂ, ਸਾਨੂੰ ਤਾਂ ਹੁਕਮ ਹੋਇਆ ਨਾ ਤੁਹਾਨੂੰ ਲਾਉਣ ਦਾ।
ਪਰ ਉਹਨੂੰ ਮੱਥਾ ਟੇਕੋ, ਮੱਥਾ ਟੇਕਣਾ।
ਉਹ ਮੁੱਕਰਦੇ ਭੱਜ ਰਹੇ ਜਵਾਬ ਸਵਾਲਾਂ ਤੋਂ।
ਕੋਈ ਗੱਲ ਨਹੀਂ, ਆ ਨਹੀਂ ਕਰਿਆ ਕਰ।
ਬੋਲੇ ਸੋ ਨਿਹਾਲ। ਬੋਲੇ ਮੁਰਦਾਬਾਦ ਵੀ ਨਹੀਂ ਕਿਹਾ ਹੁੰਦਾ। ਖਾਈ ਜਾ ਜੁੱਤੀਆਂ। ਡਿਬਰੂਗੜ੍ਹ ਭੇਜਿਆ ਸਾਨੂੰ ਡਿਬਰੂਗੜ੍ਹ ਇਹਨਾਂ ਨੇ। aam aadmi party ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 aam aadmi party ਮੁਰਦਾਬਾਦ।
ਤੇ ਬਿਕਰਮ ਮਜੀਠੀਆ ਨੇ ਇਹ ਵੀਡੀਓ ਸ਼ੇਅਰ ਕੀਤੀ ਹੈ, ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰਦਿਆਂ ਆਪਣੀ ਪੋਸਟ 'ਚ ਪੰਜਾਬ ਸਰਕਾਰ ਤੇ ਵੀ ਨਿਸ਼ਾਨੇ ਸਾਧੇ। ਬਿਕਰਮ ਮਜੀਠੀਆ ਨੇ ਆਪਣੀ ਪੋਸਟ 'ਚ ਲਿਖਿਆ ਹੈ ਕਿ ਦੋਗਲੇਪਨ ਦੇ ਨਾਲ ਜੋ ਤੁਸੀਂ ਕਿਸਾਨਾਂ ਨਾਲ shambhu border ਤੇ ਕਰ ਰਹੇ ਹੋ, ਪੰਜਾਬੀ ਸਭ ਜਾਣਦੇ ਨੇ ਕਿ ਕਿਵੇਂ ਕੇਂਦਰ ਸਰਕਾਰ ਅਤੇ haryana ਸਰਕਾਰ ਨਾਲ ਸਹਿਮਤੀ ਦੇ ਕੇ ਇਹ ਸਭ ਕਰਵਾ ਰਹੇ ਹੋ। ਪਹਿਲਾਂ ਵੀ ਪੰਜਾਬੀ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਭੇਜਿਆ। ਹਰਜੋਤ ਬੈਂਸ, ਪੰਜਾਬ ਜਵਾਬ ਮੰਗਦਾ ਹੈ।
ਜਿਹੜੇ ਜਿਹੜੇ ਕਿਸਾਨਾਂ ਨੂੰ shambhu border ਤੇ ਲਿਆ ਕੇ ਕੁੱਟ ਰਹੇ ਨੇ, ਉੱਥੇ ਇਹਨਾਂ ਦੀ ਪੁਲਿਸ ਖੜੀ ਹੈ। ਇਹ ਲੋਕਾਂ ਨੂੰ ਮਰਾ ਰਹੇ ਨੇ।
ਦੋਸਤ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਦੋਸਤ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ।
ਇਹਨਾਂ ਕੋਲ ਕੋਈ ਜਵਾਬ ਨਹੀਂ ਹੈ। ਇਹ ਜਵਾਬ ਦਾ ਭੱਜ ਰਹੇ ਨੇ। ਜਵਾਬ ਕਰੋ, ਗੱਲਬਾਤ ਕਰੋ।
ਮੈਂ ਇੱਕ ਮੇਰੀ ਇੱਕ ਪਹਿਲਾਂ ਮੇਰੀ ਖਾਲਸਾ ਜੀ ਗੱਲ ਸੁਣ ਲਓ।
ਹਾਂ, ਐਨਐਸ ਐਨਐਸ ਐਨਐਸਏ ਬਾਰੇ ਗੱਲ
ਪਹਿਲਾਂ ਮੇਰੀ ਖਾਲਸਾ ਜੀ ਮੇਰੀ ਗੱਲ ਸੁਣ ਲਓ।
ਹਾਂਜੀ,
ਮੈਂ ਇੱਥੇ ਗੁਰੂ ਘਰ ਨਤਮਸਤਕ ਹੋਣ ਆਇਆ।
ਹਾਂ, ਇਹ ਗੁਰੂ
ਮੇਰਾ ਗੁਰੂ, ਮੇਰਾ ਦਸ਼ਮੇਸ਼ ਗੁਰੂ ਹੈ, ਇਹ ਸਾਡੀ ਧਰਤੀ ਹੈ।
ਹਾਂ, ਫਿਰ ਗੱਲਬਾਤ ਕਰੋ।
ਜੇ ਨਹੀਂ ਗੱਲਬਾਤ ਕਰਨੀ ਹੈ, ਮੈਨੂੰ ਪਹਿਲਾਂ ਮੱਥਾ, ਤੂੰ ਉੱਥੇ ਆ ਜਿੱਥੇ ਆ।
ਕੋਈ ਕੋਈ ਹਾਂ ਕੋਈ ਬਚਾ ਨਾ ਇੱਥੇ ਗੱਲ ਕਰ
ਇੱਥੇ ਕਿਉਂ ਨਹੀਂ? ਬਾਕੀ ਵੀ ਆ ਸਾਡੇ ਪਿੰਡ ਲੰਗਰ ਨੂੰ ਤੂੰ ਡਿਸਟਰਬ ਕਰਦਾ ਆ।
ਨਾ। ਐਨਐਸਏ ਤੁਸੀਂ ਐਨਐਸਏ ਲਾਈਏ ਤੁਸੀਂ?
ਮੈਂ ਲਾਈ ਐਨਐਸਏ?
ਤੁਹਾਡੀ ਸਰਕਾਰ ਨੇ ਲਾਈ?
ਐਨਐਸਏ ਭਾਰਤ ਸਰਕਾਰ ਲਾਉਂਦੀ ਹੈ।
ਤੁਹਾਡੀ ਸਰਕਾਰ ਨੇ ਲਾਈ, ਨਾਲ ਆ ਕੇ ਲਾਈ ਆ।
ਐਵੇਂ ਲਾਈ? ਜਿੱਥੇ ਆ ਉੱਥੇ ਕਰ ਯਾਰ ਜਾ ਕੇ ਗੱਲ।
ਗੁਰੂ ਘਰ ਚ ਕਹੋ ਬੋਲੋ।
ਇੱਥੇ ਗੁਰੂ ਘਰ ਚ ਕਿਉਂ?
ਉਹ ਗੁਰੂ ਸਾਹਿਬ ਨੂੰ ਹਾਜ਼ਰ ਨਾਲ ਜਾ ਕੇ ਬੋਲੋ, ਤੁਸੀਂ ਨਹੀਂ ਲਾਈ। ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲੋ ਵੀ ਨਹੀਂ ਲਾਈ ਤੁਸੀਂ।
ਅਸੀਂ ਮੱਥਾ ਟੇਕ ਮੱਥਾ ਟੇਕਣ ਆਇਆ ਯਾਰ।
ਉਹ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲ ਦੋ। ਉਹ ਗੁਰੂ ਗੋਬਿੰਦ ਸਿੰਘ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲਦੇ, ਤੁਸੀਂ ਨਹੀਂ ਲਾਈ ਐਨਐਸਏ। ਉਹ ਮੈਂ ਮੈਂ ਕਹਿੰਦਾ ਟੇਕੋ ਥੋੜਾ ਗੁਰੂ ਘਰ ਹੈ, ਪਰ ਸਿੱਖਾਂ ਨਾਲ ਜ਼ੁਲਮ ਕਿਉਂ ਕਰਦੇ ਤੁਸੀਂ ਇਹ?
ਮੱਥਾ ਤਾਂ ਟੇਕ ਲੈਣ ਦੋ।
ਉਹ ਯਾਰ, ਅਸੀਂ ਤਾਂ ਲੋਕ ਹੀ ਰਹੇ, ਗੁਰੂ ਘਰ ਤਾਂ ਉੱਧਰ ਹੈ ਯਾਰ। ਦੇਖ, ਅਸੀਂ ਐਨਐਸਏ ਸਰਕਾਰ ਲਾਊਗੇ ਕਿ ਤੁਸੀਂ ਲਾਉਂਗੇ? ਤੁਸੀਂ, ਸਾਨੂੰ ਤਾਂ ਹੁਕਮ ਹੋਇਆ ਨਾ ਤੁਹਾਨੂੰ ਲਾਉਣ ਦਾ।
ਪਰ ਉਹਨੂੰ ਮੱਥਾ ਟੇਕੋ, ਮੱਥਾ ਟੇਕਣਾ।
ਉਹ ਮੁੱਕਰਦੇ ਭੱਜ ਰਹੇ ਜਵਾਬ ਸਵਾਲਾਂ ਤੋਂ।
ਕੋਈ ਗੱਲ ਨਹੀਂ, ਆ ਨਹੀਂ ਕਰਿਆ ਕਰ।
ਬੋਲੇ ਸੋ ਨਿਹਾਲ। ਬੋਲੇ, ਮੁਰਦਾਬਾਦ ਵੀ ਨਹੀਂ ਕਿਹਾ ਹੁੰਦਾ। ਖਾਈ ਜਾ ਜੁੱਤੀਆਂ। ਡਿਬਰੂਗੜ੍ਹ ਭੇਜਿਆ ਸਾਨੂੰ ਡਿਬਰੂਗੜ੍ਹ ਇਹਨਾਂ ਨੇ। aam aadmi party ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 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 aam aadmi party ਮੁਰਦਾਬਾਦ।
ਦੱਸੀਏ ਕਿ ਕਿਸਾਨ ਪਿਛਲੇ ਦੋ ਦਿਨ ਤੋਂ shambhu border, ਖਨੌਰੀ ਅਤੇ haryana ਨਾਲ ਲੱਗਦੇ ਬਾਕੀ ਬਾਰਡਰਾਂ ਤੇ ਡਟੇ ਹੋਏ ਨੇ। ਕਿਸਾਨ ਦਿੱਲੀ ਪਹੁੰਚਣਾ ਚਾਹੁੰਦੇ ਨੇ, ਜਦਕਿ haryana ਪੁਲਿਸ ਪੰਜਾਬ ਦੇ ਇਲਾਕੇ ਵਿੱਚ ਲਗਾਤਾਰ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਸੁੱਟ ਰਹੀ ਹੈ ਅਤੇ ਜਿਸ ਲਈ ਉਹਨਾਂ ਵੱਲੋਂ ਪੰਜਾਬ ਵਿੱਚ ਡਰੋਨ ਭੇਜੇ ਜਾ ਰਹੇ ਨੇ। ਪਰ ਦੂਜੇ ਪਾਸੇ ਕਿਸਾਨਾਂ ਦਾ ਇਲਜ਼ਾਮ ਹੈ ਕਿ haryana ਪੰਜਾਬ ਦੇ ਇਲਾਕੇ 'ਚ ਡਰੋਨ ਨਹੀਂ ਉਡਾ ਸਕਦਾ, ਜਿਸ ਨੂੰ ਰੋਕਣ ਲਈ ਪੰਜਾਬ ਸਰਕਾਰ ਕੁਝ ਵੀ ਨਹੀਂ ਕਰ ਰਹੀ, ਜਿਸ ਲਈ ਹੁਣ ਕਿਸਾਨਾਂ ਦਾ ਗੁੱਸਾ ਸਰਕਾਰ ਖਿਲਾਫ ਫੁੱਟਣ ਲੱਗਿਆ ਹੈ। Bureau report, Central Punjab T V.